ਤਿੰਨ ਚੀਜ਼ਾਂ ਵਿੱਚ ਬਹੁਤ ਤਾਕਤ ਹੈਗੀ ਹੈ ਦੁਨੀਆ ਦੇ ਵਿੱਚ। ਬਾਈਬਲ 'ਚ ਲਿਖਿਆ ਤਿੰਨ ਚੀਜ਼ਾਂ ਦੇ ਵਿੱਚ। ਕਿਹੜੀਆਂ ਕਿਹੜੀਆਂ? ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਆ, ਉਹਨਾਂ ਵਿੱਚ ਤਿੰਨ ਚੀਜ਼ਾਂ 'ਚ ਤਾਕਤ ਹੈਗੀ ਹੈ। ਜਿੰਨੀਆਂ ਵੀ ਦੁਨੀਆ 'ਚ ਰੱਬ ਨੇ ਗੰਨਾ ਬਣਾਇਆ, ਅੰਬ ਬਣਾਏ, ਕੇਲੇ, ਫਰੂਟ, ਜੋ ਕੁਝ ਵੀ ਦੁਨੀਆ 'ਚ ਬਣਾਇਆ, ਉਹ 'ਚ ਤਿੰਨ ਚੀਜ਼ਾਂ ਇਹਨਾਂ 'ਚ ਸਭ ਤੋਂ ਜ਼ਿਆਦਾ ਤਾਕਤ ਹੈਗੀ। ਉਹ ਕਿਹੜੀਆਂ? ਨੰਬਰ 1 ਹੈਗੀ ਆ ਰੋਟੀ ਜਿਹੜੀ ਹੈ, ਕਣਕ ਦੀ ਰੋਟੀ। ਇਹਦੇ ਵਿੱਚ ਬਹੁਤ ਤਾਕਤ ਆ। ਇਹਨੂੰ ਉੱਤਮ ਚੀਜ਼ ਮੰਨਿਆ ਗਿਆ। ਰੋਟੀ ਜਿਹੜੀ ਆ, ਇਹ ਤਾਕਤ ਵਾਲੀ ਚੀਜ਼। ਅਸੀਂ ਸਾਰੀਆਂ ਚੀਜ਼ਾਂ ਖਾ ਲਈ, ਉਹ 'ਚ ਕਿਸੇ 'ਚ ਇੰਨੀ ਤਾਕਤ ਜਿਹੜੀ ਇਹਦੇ ਵਿੱਚ ਆ। ਪ੍ਰਭੂ ਨੇ ਤਾਂ ਸਾਨੂੰ ਰੋਟੀ ਦਿੱਤੀ ਆ, ਕਣਕ ਦੀ ਰੋਟੀ ਹੋਈ ਜਾਂ ਜਿਹੜੀ ਵੀ ਰੋਟੀ ਹੋ। ਦੂਸਰਾ ਇੱਕ ਮੱਛੀ ਜਿਹੜੀ ਆ, ਮੱਛੀ ਤੁਸੀਂ ਜਾਣਦੇ ਆ, ਮੱਛੀ ਦੇ ਵਿੱਚ ਬਹੁਤ ਜ਼ਿਆਦਾ ਤਾਕਤ, ਇਸ ਕਰਕੇ ਬਾਈਬਲ ਵਿੱਚ ਮੱਛੀ ਦਾ ਬਿਆਨ ਕੀਤਾ ਹੈ। ਜੋ ਚੀਜ਼ ਸਾਨੂੰ ਮੱਛੀ ਦੇ ਵਿੱਚ ਮਿਲਦੀ, ਦੁਨੀਆ ਦੀ ਕਿਸੇ ਵੀ ਚੀਜ਼ ਚੋਂ ਨਹੀਂ, ਖਾਣ ਪੀਣ ਵਾਲੀਆਂ ਚੀਜ਼ਾਂ ਚੋਂ ਨਹੀਂ ਮਿਲ ਸਕਦੀ। ਇਹ 'ਚ ਹੁੰਦਾ ਵਿਟਾਮਿਨ ਡੀ। ਵਿਟਾਮਿਨ ਡੀ ਜਿਹੜਾ ਕਿਸੇ ਵੀ ਹੋਰ ਚੀਜ਼ਾਂ ਵਿੱਚ ਨਹੀਂ ਹੈ, ਸਿਰਫ ਸੂਰਜ ਦੀ ਰੋਸ਼ਨੀ ਵਿੱਚ ਵਿਟਾਮਿਨ ਡੀ ਹੈਗਾ ਹੈ। ਜਦੋਂ ਆਪਾਂ ਧੁੱਪ ਵਿੱਚ ਬੈਠਦੇ ਹਾਂ, ਸਾਨੂੰ ਵਿਟਾਮਿਨ ਡੀ ਮਿਲਦਾ ਆ। ਤੇ ਜਿਹੜਾ ਵਿਟਾਮਿਨ ਡੀ ਆ, ਉਹ ਮੱਛੀ ਦੇ ਵਿੱਚ ਆ, ਹੋਰ ਕਿਸੇ ਚੀਜ਼ ਦੇ ਵਿੱਚ ਨਹੀਂ ਹੈਗਾ। ਤੇ ਪ੍ਰਭੂ ਯਿਸੂ ਮਸੀਹ ਨੇ ਤਾਂ ਫਿਰ ਪੰਜ ਰੋਟੀਆਂ ਦੇ ਨਾਲ ਮੱਛੀ ਲਈ ਸੀ। ਕਿੰਨਿਆਂ ਨੂੰ ਪਤਾ ਕਿ ਪ੍ਰਭੂ ਨੇ ਪੰਜ ਰੋਟੀਆਂ ਤੇ ਮੱਛੀਆਂ ਜਿਹੜੀਆਂ ਸੀਗੀਆਂ ਨਾ, ਤੇ ਉਹਨਾਂ ਨਾਲ ਤਾਂ ਮੱਛੀ ਦਿੱਤੀ ਤਾਂ ਕਿ ਆਪਾਂ ਖਾ ਸਕੀਏ ਮੱਛੀ ਰੋਟੀ। ਦੂਸਰਾ, ਤੀਸਰਾ ਇੱਕ ਆਂਡਾ ਜਿਹੜਾ ਆ, ਮੁਰਗੀ ਦਾ ਜਿਹੜਾ ਆਂਡਾ ਹੈਗਾ ਆ। ਮੱਛੀ, ਰੋਟੀ ਤੇ